HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetankashyap। ਸੋ ਅੱਜ ਦੀ ਇਹ ਵੀਡੀਓ ਉਹਨਾਂ ਨੌਜਵਾਨ ਲੜਕੇ ਲੜਕੀਆਂ ਲਈ ਬੇਹੱਦ ਜ਼ਰੂਰੀ ਹੈ ਜੋ ਕਿ ਆਪਣੇ ਫਿਊਚਰ ਨੂੰ ਬ੍ਰਾਈਟ ਬਣਾਉਣਾ ਚਾਹੁੰਦੇ ਨੇ ਤੇ ਏਅਰਪੋਰਟ ਜੋਬਸ ਤੋਂ ਇਲਾਵਾ ਏਅਰਲਾਈਨਸ ਦੇ ਵਿੱਚ ਜੋਬ ਕਰਨਾ ਚਾਹੁੰਦੇ ਨੇ। ਜੀ ਹਾਂ, ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਐਜੂਕੇਸ਼ਨ ਲਈ ਸਾਡੇ ਲੋਕਾਂ ਨੂੰ ਹੁਸ਼ਿਆਰਪੁਰ ਤੋਂ ਬਾਹਰ ਨਿਕਲ ਕੇ ਮੈਟਰੋ ਸਿਟੀਜ਼ ਜਿਵੇਂ ਕਿ ਚੰਡੀਗੜ੍ਹ ਅਤੇ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਸੀ, ਪਰੰਤੂ ਹੁਣ ਨੌਜਵਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ, ਰਾਹਤ ਭਰੀ ਖਬਰ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਹੁਣ do it my way institute ਵੱਲੋਂ ਆਪਣੀਆਂ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਇੱਥੇ ਐਜੂਕੇਸ਼ਨ ਦਿੱਤੀ ਜਾਵੇਗੀ ਉਹਨਾਂ ਨੌਜਵਾਨ ਲੜਕੇ ਲੜਕੀਆਂ ਨੂੰ ਜੋ ਕਿ ਏਅਰਪੋਰਟ ਅਤੇ ਏਅਰਲਾਈਨਸ ਦੇ ਵਿੱਚ ਜੋਬ ਕਰਨਾ ਚਾਹੁੰਦੇ ਨੇ। ਸੋ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ do it my way institute ਦੇ ਓਨਰ ਵਿਨਾਇਕ ਮਦਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਦਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹੁਸ਼ਿਆਰਪੁਰ ਨਿਊਜ਼ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਜਿਵੇਂ ਕਿ ਇਸ ਤੋਂ ਪਹਿਲਾਂ ਤੁਸੀਂ ਹੁਣ ਇੱਕ ਨਵੀਂ ਸ਼ੁਰੂਆਤ ਕੀਤੀ ਹੈ, ਤਾਂ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਕੋਰਸਿਸ ਲਈ ਜਿਹੜਾ ਨੌਜਵਾਨਾਂ ਨੂੰ ਹੁਸ਼ਿਆਰਪੁਰ ਤੋਂ ਬਾਹਰੀ ਸ਼ਹਿਰਾਂ ਦੇ ਵਿੱਚ, ਇੱਥੋਂ ਤੱਕ ਕਿ ਪੰਜਾਬ ਸਟੇਟ ਤੋਂ ਬਾਹਰਲੀ ਸਟੇਟ ਦੇ ਵਿੱਚ ਜਾਣਾ ਪੈਂਦਾ ਸੀ, ਤਾਂ ਹੁਣ ਤੁਹਾਡੇ ਵੱਲੋਂ do it my way institute ਦੀ ਸ਼ੁਰੂਆਤ ਕੀਤੀ ਗਈ ਹੈ।
ਜੀ।
ਕੀ ਪਰਪਸ ਰਹੇਗਾ, ਕੀ ਮੋਟਿਵ ਹੈ ਜੀ?
ਅਸੀਂ ਇਹ ਆਪਣਾ do it my way institute ਚਾਰ ਪੰਜ ਮਹੀਨੇ ਤੋਂ ਚਲਾ ਰਹੇ ਹਾਂ ਹੁਸ਼ਿਆਰਪੁਰ ਦੇ ਵਿੱਚ। ਇਹ ਇਸ ਤੋਂ ਪਹਿਲਾਂ ਅਸੀਂ ਛੇ ਸਾਲ ਤੋਂ ਆਨਲਾਈਨ ਪੜ੍ਹਾ ਰਹੇ ਸੀਗੇ ਬੜੇ ਬੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਬਟ ਸਾਨੂੰ ਲੱਗਾ ਕਿ ਪੰਜਾਬ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸਾਡੇ ਬੱਚੇ ਬਾਹਰ ਜਾ ਰਹੇ ਸੀਗੇ। ਅਸੀਂ ਚਾਹੁੰਦੇ ਸੀ ਇੱਥੇ ਰਹਿ ਕੇ ਆਪਣਾ ਭਵਿੱਖ ਪੂਰਾ ਕਰਨ।
ਜੀ ਤੁਹਾਡਾ ਵਿਨਾਇਕ ਸਾਹਿਬ ਕਿੰਨਾ ਕੁ ਐਕਸਪੀਰੀਅੰਸ ਆ? ਮੈਨੂੰ ਕਿਉਂਕਿ ਮੈਨੂੰ ਲੱਗਦਾ ਕਿ ਅਗਲੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਮ ਲੋਕਾਂ ਨੂੰ ਦੱਸਣਾ ਬੇਹੱਦ ਜ਼ਰੂਰੀ ਹੈ ਕਿ ਵਿਨਾਇਕ ਮਦਾਨ ਦਾ ਖੁਦ ਦਾ ਕਿੰਨਾ ਕੁ ਐਕਸਪੀਰੀਅੰਸ ਹੈ ਇਸ ਖਿੱਤੇ ਦੇ ਵਿੱਚ।
ਸਰ ਜੀ, ਮੇਰੇ ਕੋਲ ਆਲਮੋਸਟ ਹੈਗਾ ਬਾਰਾਂ ਸਾਲ ਦਾ ਐਕਸਪੀਰੀਅੰਸ। ਮੈਂ ਆਪਣੀ ਜ਼ਿੰਦਗੀ ਸਟਾਰਟ ਕੀਤੀ ਸੀ ਦੋ ਹਜ਼ਾਰ ਚੌਦਾਂ ਵਿੱਚ। ਮੈਂ ਆਪਣੀ ਪਹਿਲਾਂ ਹੋਟਲ ਲਾਈਨ ਵਿੱਚ ਜੌਬ ਸਟਾਰਟ ਕੀਤੀ, ਫਿਰ ਮੈਂ ਆਪਣਾ ਕੈਬਨ ਕਰੂ ਵਿੱਚ ਗਿਆ ਇੰਡੀਅਨ ਏਅਰਲਾਈਨਸ ਵਿੱਚ, ਫਿਰ ਮੈਨੂੰ ਕਾਰਪੋਰੇਟ ਦੇ ਵੱਲੋਂ ਆਫਰ ਆਇਆ, ਫਿਰ ਮੈਂ ਉੱਥੇ ਜੌਬ ਕੀਤੀ ਡੇਢ ਸਾਲ, ਤੇ ਹੁਣ ਮੈਂ ਕਤਰ ਏਅਰਵੇਜ਼ ਤੋਂ ਬਿਜ਼ਨਸ ਕਲਾਸ ਕੈਬਨ ਕਰੂ ਵਿੱਚ ਆਇਆ ਢਾਈ ਸਾਲ ਲਗਾ ਕੇ। ਤੇ ਮੈਂ ਆਪਣੇ ਹੁਣ ਇੱਥੇ ਬੱਚਿਆਂ ਨੂੰ ਹੈਲਪ ਕਰਨਾ ਚਾਹੁੰਦਾ ਇਸ ਲਈ ਤਾਂ ਕਿ ਬੱਚੇ ਬਾਹਰ ਨਾ ਜਾਣ, ਸਾਡੇ ਇੱਥੇ ਹੀ ਆਪਣੀ ਜ਼ਿੰਦਗੀ ਪ੍ਰੋਪਰ ਰੋਸ਼ਨ ਕਰਨ।
ਜੋ ਵੀ ਨੌਜਵਾਨ ਲੜਕੇ ਲੜਕੀਆਂ ਤੁਹਾਡੇ ਇੰਸਟੀਚਿਊਟ ਦੇ ਵਿੱਚ ਐਜੂਕੇਸ਼ਨ ਗ੍ਰਹਿਣ ਕਰਨ ਲਈ ਆਉਂਦੇ ਨੇ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਇਸ ਤਰ੍ਹਾਂ ਦੀ ਪੜ੍ਹਾਈ ਦੇ ਲਈ ਇੰਗਲਿਸ਼ ਦੇ ਵਿੱਚ ਪਰਪੱਕ ਹੋਣਾ ਬਹੁਤ ਜ਼ਰੂਰੀ ਹੈ, ਤਾਂ ਤੁਸੀਂ ਕਿਵੇਂ ਨੌਜਵਾਨਾਂ ਨੂੰ ਨਿਖਾਰਦੇ ਹੋ ਜਾਂ ਕਿਵੇਂ ਉਹਨਾਂ ਦੇ ਵਿੱਚ ਸਕਿੱਲ ਭਰਦੇ ਹੋ ਇਸ ਤਰ੍ਹਾਂ ਦੇ ਫਿਰ?
ਜਿਹੜਾ ਸਾਡਾ ਮੇਨ ਸਾਡਾ ਜਿਹੜਾ ਮੋਟਿਵ ਹੁੰਦਾ ਹੈ, ਅਸੀਂ ਜਿਹੜਾ ਸਾਡਾ ਜਿਹੜਾ ਮੇਨ ਪਰਪਸ ਹੁੰਦਾ ਕਰਨ ਦਾ, ਬੱਚੇ ਨੂੰ ਪਹਿਲਾਂ ਅਸੀਂ ਇੰਗਲਿਸ਼ ਪੜ੍ਹਾਉਂਦੇ ਹਾਂ ਦੋ ਤੋਂ ਢਾਈ ਮਹੀਨੇ, ਜਿਹਦੇ ਵਿੱਚ ਇੰਗਲਿਸ਼ ਵਿੱਚ ਅਸੀਂ ਪ੍ਰੋਪਰ ਉਹਨਾਂ ਨੂੰ ਪਰਫੈਕਸ਼ਨ ਦਿੰਦੇ ਹਾਂ। ਫਿਰ ਅਸੀਂ ਉਹਨਾਂ ਦੀ ਪਰਸਨੈਲਿਟੀ ਤੇ ਕੰਮ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ, ਅਸੀਂ ਇੰਟਰਵਿਊ ਦੀ ਟ੍ਰੇਨਿੰਗ ਦਿੰਦੇ ਹਾਂ ਤਾਂ ਕਿ ਬੱਚਾ ਕਦੇ ਵੀ ਮਾਰਕੀਟ ਵਿੱਚ ਕਿਹੜੀ ਵੀ ਇੰਟਰਵਿਊ ਹੋਵੇ, ਚਾਹੇ ਉਹ ਇੰਡੀਅਨ ਏਅਰਲਾਈਨਸ ਦੀ ਹੋਵੇ, ਚਾਹੇ ਉਹ ਇੰਟਰਨੈਸ਼ਨਲ ਹੋਵੇ, ਆਰਾਮ ਨਾਲ ਕੰਫਰਟੇਬਲੀ ਉਹ ਕਲੀਅਰ ਕਰ ਸਕਣ।
ਅੱਛਾ, ਪਰਸਨੈਲਿਟੀ ਡਿਵੈਲਪਮੈਂਟ ਦੇ ਨਾਲ ਨਾਲ ਫਿਟਨੈਸ ਦਾ ਵੀ ਕਾਫੀ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ, ਕਿਉਂਕਿ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜੋ ਵੀ ਵਿਅਕਤੀ ਹੈ, ਉਹ ਏਅਰਪੋਰਟ ਤੇ ਜੋਬ ਕਰਦੇ ਨੇ ਜਾਂ ਏਅਰਲਾਈਨਸ ਦੇ ਅੰਦਰ ਜੋਬ ਕਰਦੇ ਨੇ, ਇੱਕ ਉਹਨਾਂ ਦਾ ਬੋਡੀ ਸਟਰਕਚਰ ਜਾਂ ਉਹਨਾਂ ਦੀ ਜਿਹੜੀ ਫਿਟਨੈਸ, ਉਸ ਨੂੰ ਕਾਫੀ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ ਜੀ।
ਹਾਂਜੀ ਜੀ ਬਿਲਕੁਲ, ਤੁਸੀਂ ਸਹੀ ਗੱਲ ਕੀਤੀ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੇ ਬਾਹਰ ਖਾਣ ਨਾਲ ਭਾਰ ਬਹੁਤ ਵੱਧਦਾ ਪਿਆ ਤੇ ਅਸੀਂ ਉਹਦੇ ਕਰਕੇ ਹਰ ਦਸ ਦਿਨ ਬਾਅਦ ਬੱਚੇ ਦਾ ਇੱਕ weight check ਕਰਦੇ ਹਾਂ ਤੇ ਬੱਚੇ ਦੀ ਹਾਈਟ ਚੈੱਕ ਕਰਦੇ ਹਾਂ, ਤਾਂ ਕਿ ਬੱਚਾ ਸਾਨੂੰ ਪਤਾ ਲੱਗਦਾ ਰਹੇ, ਬੱਚੇ ਨੂੰ ਇੱਕ ਟਾਰਗੇਟ ਮਿਲਦਾ ਰਹੇ ਤੇ ਬੱਚਾ ਉਸ ਦੇ ਦੌਰਾਨ ਚੱਲਦਾ ਰਹੇ ਨਾਲ ਨਾਲ।
ਜੀ। ਅੱਛਾ, ਆਪਾਂ ਹੁਣ ਅਹਿਮ ਸਵਾਲ ਹੈ, ਟਾਈਮਿੰਗ ਦੀ ਵੀ ਗੱਲ ਕਰਾਂਗੇ ਤੇ ਫੀਸ ਸਟਰਕਚਰ ਦੀ ਵੀ ਗੱਲ ਕਰਾਂਗੇ।
ਜੀ।
ਸਭ ਤੋਂ ਪਹਿਲਾਂ ਇਸ ਗੱਲ ਦਾ ਜਵਾਬ ਦੇ ਦਿਓ ਕਿ ਕਿੰਨੇ ਸਮੇਂ ਦਾ ਕੋਰਸ ਹੈ, ਕਿੰਨੇ ਕੁ ਮਹੀਨਿਆਂ ਦੇ ਵਿੱਚ, ਇਸ ਕਈ ਮਹੀਨਿਆਂ ਦਾ ਜਾਂ ਕਈ ਸਾਲਾਂ ਦਾ ਕੋਰਸ ਹੈ ਜੀ ਪੂਰਾ?
ਸਰ, ਜਿੱਦਾਂ ਇੰਡੀਆ ਵਿੱਚ ਜੋ ਵੀ ਅੱਜਕੱਲ੍ਹ ਚੱਲਦਾ ਪਿਆ, ਉਹ ਕਰਾਉਂਦੇ ਪਏ ਗਿਆਰਾਂ ਮਹੀਨਾ ਦਾ ਡਿਪਲੋਮਾ, ਤੇ ਅਸੀਂ ਕਰਾਉਂਦੇ ਹਾਂ ਪੰਜ ਮਹੀਨੇ ਦਾ। ਅਸੀਂ ਉਹੀ ਚੀਜ਼ਾਂ ਕਰਵਾਉਂਦੇ ਹਾਂ ਜਿਹੜੀਆਂ ਜ਼ਰੂਰਤ ਹੈ, ਜਿੱਦਾਂ ਇੰਗਲਿਸ਼ ਹੋ ਗਈ, ਪਰਸਨੈਲਿਟੀ ਹੋ ਗਈ, ਇੰਟਰਵਿਊ ਸਕਿੱਲਸ ਹੋ ਗਈ, ਥੋੜ੍ਹੀ ਜਿਹੀ ਥਿਉਰੀ ਤੇ ਬਹੁਤ ਜ਼ਿਆਦਾ ਪ੍ਰੈਕਟੀਕਲ। ਤੇ ਸਾਡੇ ਜਿਹੜੇ ਕੋਰਸ ਦੇ ਚਾਰਜਿਸ ਹੈਗੇ, ਅਸੀਂ ਸਿਰਫ ਪੰਜਾਹ ਹਜ਼ਾਰ ਲੈਂਦੇ ਹਾਂ ਤੇ ਬਾਕੀਆਂ ਦੇ ਤੁਸੀਂ ਕੰਪੇਅਰ ਕਰਦੇ ਹੋ, ਲੱਖਾਂ ਵਿੱਚ ਲੈਂਦੇ ਆ, ਤੇ ਸਾਡੇ ਰਿਜ਼ਲਟਸ ਬਹੁਤ ਹੀ ਵਧੀਆ ਨੇ।
ਜੀ, ਕਿਉਂਕਿ ਫੀਸ ਸਟਰਕਚਰ ਬਾਰੇ ਇੱਕ ਵਾਰ ਮੈਂ ਮੁੜ ਤੋਂ ਸਵਾਲ ਪੁੱਛਣਾ ਚਾਹੁੰਦਾ। ਤੁਸੀਂ ਦੱਸਿਆ ਕਿ ਤੁਸੀਂ do it my way institute ਹੈ, ਸਿਰਫ ਪੰਜ ਮਹੀਨਿਆਂ ਦਾ ਪੰਜਾਹ ਹਜ਼ਾਰ ਰੁਪਏ ਚਾਰਜ ਕਰਦਾ।
ਹਾਂਜੀ।
ਮੈਨੂੰ ਲੱਗਦਾ ਕਿ ਇਹ ਪਹਿਲਾ ਇੰਸਟੀਚਿਊਟ ਹੋਵੇਗਾ ਜਿਹੜਾ ਇੰਨੇ ਘੱਟ ਪੈਸੇ ਚਾਰਜ ਕਰਦਾ। ਆਮ ਤੌਰ ਤੇ ਕਿਹਾ ਜਾਂਦਾ ਕਿ ਦੋ ਚਾਰ ਲੱਖ ਦਾ ਖਰਚਾ ਜਿਹੜਾ ਜ਼ਰੂਰ ਆਉਂਦਾ ਹੈ ਜੀ।
ਜ਼ਰੂਰ ਸਰ, ਜੋ ਮੈਂ ਦੇਖ ਰਿਹਾ ਛੇ ਸਾਲ ਤੋਂ ਬੱਚੇ ਆਪਣੇ ਚਾਰ ਚਾਰ ਲੱਖ ਰੁਪਇਆ, ਤਿੰਨ ਤਿੰਨ ਲੱਖ ਰੁਪਇਆ ਆਪਣੇ ਘਰਦਿਆਂ ਦਾ ਅਮਾਉਂਟ ਜਿਹੜਾ ਵੇਸਟ ਕਰ ਰਹੇ ਆ ਤੇ ਉਦੋਂ ਬਾਅਦ ਜੌਬ ਵੀ ਨਹੀਂ ਲੱਗ ਰਹੀ। ਇਸੀ ਕਰਕੇ ਮੈਂ ਆਪਣੀ ਕਤਰ ਏਅਰਵੇਜ਼ ਤੋਂ ਬਿਜ਼ਨਸ ਕਲਾਸ ਕਰੂ ਦੀ ਢਾਈ ਲੱਖ ਦੀ ਜੌਬ ਛੱਡ ਕੇ ਆਇਆ ਸੀ, ਤਾਂ ਕਿ ਬੱਚਿਆਂ ਲਈ ਕੁਝ ਕੀਤਾ ਜਾਵੇ ਤੇ ਜਿਹੜੇ ਬੱਚੇ ਨਹੀਂ ਵੀ ਦੇ ਸਕਦੇ ਪੈਸੇ, ਉਹ ਵੀ ਕਰ ਸਕਣ ਤੇ ਜਿਹੜੇ ਬੱਚਿਆਂ ਕੋਲ ਬਹੁਤ ਪੈਸਾ ਹੈ ਤੇ ਉਹ ਵੀ ਕਰ ਸਕਣ। ਅਸੀਂ ਇਕੱਠੇ ਪੈਸੇ ਨਹੀਂ ਲੈਂਦੇ, ਅਸੀਂ ਚਾਰ ਕਿਸ਼ਤਾਂ ਵਿੱਚ ਪੈਸੇ ਲੈਂਦੇ ਹਾਂ, ਤਾਂ ਕਿ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਦਿਓ, ਤਾਂ ਕਿ ਤੁਹਾਡੇ ਉੱਤੇ ਕੋਈ ਵੀ ਭਾਰ ਨਾ ਪਵੇ।
ਅੱਛਾ, ਜੇਕਰ ਆਪਾਂ ਮੁੱਢਲੀ ਸਿੱਖਿਆ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਕਿਹਾ ਜਾਂਦਾ ਕਿ ਜੇਕਰ ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਨੌਕਰੀ ਕਰਨੀ ਹੈ, ਕੋਈ ਸਟੈਂਡਰਡ ਕਲਾਸ ਨੌਕਰੀ ਕਰਨੀ ਹੈ, ਤਾਂ ਉਸ ਲਈ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿ ਇਸ ਤਰ੍ਹਾਂ ਦੇ ਕੋਰਸ ਲਈ ਵੀ ਗ੍ਰੈਜੂਏਸ਼ਨ ਹੋਣੀ ਜ਼ਰੂਰੀ ਹੈ ਜਾਂ ਦਸਵੀਂ ਬਾਰ੍ਹਵੀਂ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਕੋਰਸ ਕੀਤੇ ਜਾ ਸਕਦੇ ਨੇ ਜੀ?
ਜ਼ਰੂਰ, ਬਹੁਤ ਬੱਚਿਆਂ ਦੇ ਦਿਮਾਗ ਵਿੱਚ ਹੁੰਦਾ ਕਿ ਅਸੀਂ ਗ੍ਰੈਜੂਏਸ਼ਨ ਕਰੀਏ, ਬਟ ਨਹੀਂ, ਅਸੀਂ ਪਲੱਸ ਟੂ ਤੇ ਟਵੈਲਥ ਤੋਂ ਬਾਅਦ ਵੀ ਕਰ ਸਕਦੇ ਹਾਂ। ਤੇ ਦੂਜੀ ਗੱਲ, ਇਹਦੇ ਵਿੱਚ ਕੋਈ ਵੀ ਸਟਰੀਮ ਦੀ ਕੋਈ ਇੰਪੋਰਟੈਂਟ ਨਹੀਂ, ਤੁਸੀਂ ਨਾਨ ਮੈਡੀਕਲ ਚੋਂ, ਤੁਸੀਂ ਕਾਮਰਸ ਚੋਂ, ਤੁਸੀਂ ਮੈਡੀਕਲ ਲਾਈਨ ਚੋਂ ਜਾਂ ਤੁਸੀਂ ਆਰਟਸ ਕੀਤੀ ਹੋਈ ਹੈ, ਬਸ ਤੁਹਾਡੇ ਪਰਸੈਂਟੇਜ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ। ਜੇ ਪੰਜਾਹ ਪਰਸੈਂਟ ਨਹੀਂ ਵੀ ਹੈਗੇ, ਬਹੁਤ ਜ਼ਿਆਦਾ ਇਦਾਂ ਦੀ ਏਅਰਲਾਈਨਸ ਹੈ, ਤੁਹਾਨੂੰ ਅਸੀਂ ਟੇਬਲ ਤੇ ਜੋ ਸਾਡੇ ਨਾਲ ਬੈਠੋਗੇ, ਤੁਹਾਨੂੰ ਹਰ ਚੀਜ਼ ਦੱਸਾਂਗੇ। ਤੇ ਪਲੱਸ ਟੂ ਹੀ ਚਾਹੀਦੀ ਹੈ, ਗ੍ਰੈਜੂਏਸ਼ਨ ਨਹੀਂ ਚਾਹੀਦੀ ਇਸ ਲਈ।
ਮਤਲਬ ਕਿ ਪਲੱਸ ਟੂ ਪਾਸ ਨੌਜਵਾਨ ਲੜਕੇ ਲੜਕੀਆਂ ਇਸ ਕੋਰਸ ਨੂੰ ਈਜ਼ੀਲੀ ਕਰ ਸਕਦੇ ਨੇ ਜੀ।
ਜੀ ਜ਼ਰੂਰ।
ਜੋਬਸ ਦੀ ਆਪਾਂ ਗੱਲ ਕਰੀਏ, ਕਿਉਂਕਿ ਹਰ ਇੱਕ ਤੁਸੀਂ ਵੀ ਨੌਜਵਾਨ ਹੋ, ਤੁਸੀਂ ਵੀ ਹਾਇਰ ਐਜੂਕੇਸ਼ਨ ਤੁਸੀਂ ਹਾਸਲ ਕੀਤੀ ਹੈ, ਤਾਂ ਆਫਟਰ ਐਜੂਕੇਸ਼ਨ ਹਰ ਇੱਕ ਦਾ ਸੁਪਨਾ ਹੁੰਦਾ ਕਿ ਯਾਰ ਹੁਣ ਪਲੇਸਮੈਂਟ ਨੂੰ ਲੈ ਕੇ ਜਿਹੜੀ ਉਹ ਸਿਰਦਰਦੀ ਇੱਕ ਪੈਦਾ ਹੋ ਜਾਂਦੀ ਹੈ, ਤਾਂ ਜੋਬਸ ਓਪਰਚੁਨਿਟੀ ਕੀ ਨੇ ਇਸ ਕੋਰਸ ਤੋਂ ਬਾਅਦ ਜੀ?
ਜੀ ਬਿਲਕੁਲ ਸਹੀ ਗੱਲ।
ਇਸ ਤੋਂ ਬਾਅਦ ਜਿੱਦਾਂ ਬਹੁਤ ਜ਼ਿਆਦਾ ਏਅਰਲਾਈਨਸ ਹੈ ਇੰਡੀਆ ਵਿੱਚ, ਏਅਰ ਇੰਡੀਆ ਹੋ ਗਈ, ਏਅਰ ਇੰਡੀਆ ਐਕਸਪ੍ਰੈਸ ਹੋ ਗਈ, ਇੰਡੀਗੋ ਹੋ ਗਈ, ਹੁਣ ਨਵੀਆਂ ਏਅਰਲਾਈਨਸ ਆਈਆਂ ਕੇਰਲਾ ਦੀਆਂ, ਏਅਰ ਕੇਰਲਾ, ਏਅਰ ਅਲ ਹਿੰਦ ਏਅਰ ਆ ਗਈ ਹੈ, ਬਹੁਤ ਜ਼ਿਆਦਾ ਏਅਰਲਾਈਨਸ। ਹੁਣ ਨਵਾਂ ਏਅਰਪੋਰਟ ਬਣਨ ਲੱਗਾ ਸਾਡਾ ਜੇਵਾਰ ਏਅਰਪੋਰਟ ਜਿਹੜਾ ਦਿੱਲੀ ਵਿੱਚ ਹੈ, ਉਹਦੇ ਵਿੱਚ ਨੋ ਨੋ ਰਨਵੇਜ਼ ਹੈ। ਤਾਂ ਜਿੱਦਾਂ ਜਿੱਦਾਂ ਏਅਰਪੋਰਟ ਬਣੀ ਜਾਂਦੇ, ਉੱਦਾਂ ਤੋਂ ਜੌਬਸ ਆ ਰਹੀਆਂ। ਹਰ ਡੇਲੀ ਅਸੀਂ ਆਪਣੇ WhatsApp ਤੇ, ਆਪਣੇ Instagram ਤੇ, ਆਪਣੇ YouTube ਤੇ ਅਸੀਂ ਨਵੀਂ ਨਵੀਂ ਜੌਬਸ ਪਾਉਂਦੇ ਹਾਂ। ਬੱਚੇ ਸਾਨੂੰ ਮੈਸੇਜ ਕਰਦੇ, ਉਹਨੂੰ ਅਸੀਂ ਲਿੰਕ ਭੇਜ ਦਿੰਦੇ ਹਾਂ ਤੇ ਜੌਬਸ ਦੀ ਕੋਈ ਵੀ ਕਮੀ ਨਹੀਂ ਹੈਗੀ, ਇਹ ਮੈਂ ਤੁਹਾਨੂੰ ਵਾਅਦਾ ਕਰ ਸਕਦਾ।
ਨਹੀਂ, ਇੰਡੀਆ ਦੇ ਵਿੱਚ ਰਹਿ ਕੇ ਜੋਬ ਕਰ ਸਕਦੇ ਆ ਕਿ ਜਿੱਦਾਂ ਕਿ ਹੁਣ ਇੱਕ ਰਿਆਇਤ ਰਵਾਇਤ ਚੱਲੀ ਹੋਈ ਆ ਪੰਜਾਬ ਦੇ ਵਿੱਚ, ਦਸਵੀਂ ਬਾਰ੍ਹਵੀਂ ਕਰੋ, ਆਇਲਸ ਕਰੋ, ਜਹਾਜ਼ ਫੜੋ ਤੇ ਬਾਹਰ ਜਾਓ, ਕਿ ਇਹ ਇਹ ਇਸ ਤਰ੍ਹਾਂ ਦੀ ਸਟੱਡੀ ਹਾਸਲ ਕਰਨ ਤੋਂ ਬਾਅਦ ਵੀ ਸਾਨੂੰ ਫੋਰਨ ਜਾਣਾ ਪਏਗਾ ਬੱਚਿਆਂ ਨੂੰ?
ਹਾਂਜੀ ਜੀ, ਕੁਝ ਏਅਰਲਾਈਨਸ ਹੈਗੀਆਂ ਜਿਹੜੇ ਇੰਡੀਅਨ ਏਅਰਲਾਈਨਸ ਇੰਡੀਆ ਵਿੱਚ ਰਹਿ ਕੇ ਕਰ ਸਕਦੀਆਂ, ਕਰ ਸਕਦੇ ਆ ਤੇ ਕਰ ਸਕਦੀਆਂ ਕੁੜੀਆਂ। ਜੇ ਬੱਚੇ ਦਾ ਮਨ ਹੈ ਸਰ ਮੈਂ ਬਾਹਰ ਜਾਣਾ ਹੈ, ਸਾਡੇ ਕੋਲ ਕੰਪਨੀਆਂ ਹੈਗੀਆਂ Emirates, Qatar Airways, Cathay Pacific, Swiss Air, Virgin Atlantic. ਉਹਦੇ ਵਿੱਚ ਬੱਚੇ ਦਾ ਸ਼ੌਂਕ ਹੈ, ਬੱਚਾ ਤਿੰਨ ਚਾਰ ਸਾਲ ਬਾਹਰ ਲਾਵੇ, ਫਿਰ ਆ ਕੇ ਫਿਰ ਇੰਡੀਆ ਜੁਆਇਨ ਕਰ ਲਵੇ, ਤਾਂ ਕਿ ਬੱਚੇ ਦਾ ਬਾਹਰ ਘੁੰਮਣ ਦਾ ਸ਼ੌਂਕ ਵੀ ਹੋ ਜਾਵੇ ਪੂਰਾ, ਘਰਦਿਆਂ ਦਾ ਵੀਹ ਤੋਂ ਪੱਚੀ ਲੱਖ ਸੇਵ ਹੋ ਜਾਵੇ ਤੇ ਬੱਚਿਆਂ ਦੇ ਸੁਪਨੇ ਵੀ ਪੂਰੇ ਹੋ ਜਾਣ।
ਅੱਛਾ, ਇੱਕ ਅਹਿਮ ਸਵਾਲ ਹੈ ਸਰ, ਡੋਮੈਸਟਿਕ ਐਂਡ ਇੰਟਰਨੈਸ਼ਨਲ ਦੋ ਤਰ੍ਹਾਂ ਦੀਆਂ ਫਲਾਈਟਸ ਹੁੰਦੀਆਂ ਨੇ, ਤਾਂ ਇਹ ਕੋਰਸ ਕਰਨ ਤੋਂ ਬਾਅਦ ਜੇ ਤੁਸੀਂ ਪੰਜ ਮਹੀਨਿਆਂ ਤੱਕ ਕਰਵਾਉਂਦੇ ਹੋ, ਇਕੱਲਾ ਡੋਮੈਸਟਿਕ ਫਲਾਈਟਸ ਦੇ ਵਿੱਚ ਜੋਬ ਕਰ ਸਕਦੇ ਨੇ ਜਾਂ ਡੋਮੈਸਟਿਕ ਏਅਰਪੋਰਟਸ ਤੇ ਜੋਬ ਕਰ ਸਕਦੇ ਨੇ ਜਾਂ ਇੰਟਰਨੈਸ਼ਨਲ ਲੈਵਲ ਤੱਕ ਵੀ ਜੋਬ ਕਰ ਸਕਦੇ ਨੇ ਬੱਚੇ ਫਿਰ ਇੱਥੇ?
ਜੀ ਜੀ ਹੂੰ ਸਰ, ਜਿੱਦਾਂ ਮੇਰਾ ਸਟੈਂਡਰਡ ਰਿਹਾ ਬੱਚਿਆਂ ਦਾ ਟ੍ਰੇਨ ਕਰਨ ਦਾ, ਮੈਂ ਹਮੇਸ਼ਾ ਬੱਚੇ ਨੂੰ ਇੰਟਰਨੈਸ਼ਨਲ ਸਟੈਂਡਰਡ ਤੇ ਟ੍ਰੇਨ ਕਰਦਾ ਤਾਂ ਕਿ ਬੱਚੇ ਇੰਟਰਨੈਸ਼ਨਲ ਤੱਕ ਹੋ ਜਾਣ, ਤਾਂ ਡੋਮੈਸਟਿਕ ਦਾ ਤੁਹਾਡਾ ਆਪਣੇ ਆਪ ਹੀ ਨਿਕਲ ਜਾਏਗਾ। ਤੇ ਡੋਮੈਸਟਿਕ ਨਹੀਂ, ਅਸੀਂ ਇੰਟਰਨੈਸ਼ਨਲ ਵੀ ਕਰ ਚੁੱਕੇ ਹਾਂ ਤੇ ਸਾਡੇ ਤਿੰਨ ਸੌ ਬੱਚਿਆਂ ਵਿੱਚੋਂ ਪਚੱਤਰ ਪਰਸੈਂਟ ਸਿਰਫ ਇੰਟਰਨੈਸ਼ਨਲ ਵਿੱਚ ਸਿਲੈਕਟ ਹੋਏ, ਇੰਡੀਅਨ ਏਅਰਲਾਈਨਸ ਦਾ ਪੱਚੀ ਪਰਸੈਂਟ ਹੀ ਨੇ।
ਅੱਛਾ, ਵੈਕੈਂਸੀਜ਼ ਆਲਵੇਜ਼ ਓਪਨ ਰਹਿੰਦੀਆਂ ਜੀ?
ਜੀ ਜ਼ਰੂਰ, ਅਸੀਂ ਜਦੋਂ ਵੀ ਕੋਈ ਏਅਰਲਾਈਨਸ ਆਂਦੀ ਹੈ, ਸਾਡੇ ਨਾਲ ਹੀ WhatsApp ਤੇ ਹਰ ਜਗ੍ਹਾ ਅਪਡੇਟ ਆ ਜਾਂਦਾ, YouTube, Instagram ਤੇ। ਤੇ ਹਜੇ ਤੱਕ ਇੰਡੀਗੋ, ਏਅਰ ਇੰਡੀਆ ਐਕਸਪ੍ਰੈਸ ਤੇ ਕੰਟੀਨਿਊਸਲੀ ਛੇ ਮਹੀਨਿਆਂ ਤੋਂ ਰਿਕਰੂਟ ਕਰੀ ਜਾ ਰਹੇ ਲਗਾਤਾਰ।
ਮਦਾਨ ਸਾਹਿਬ, ਜੇਕਰ ਆਪਾਂ ਤੁਹਾਡੀ ਗੱਲ ਕਰੀਏ, ਤੁਹਾਡੀ ਢਾਈ ਲੱਖ ਰੁਪਈਆ ਮਹੀਨੇ ਦੀ ਇੱਕ ਤਨਖਾਹ ਸੀਗੀ, ਤਾਂ ਤੁਸੀਂ ਹੁਸ਼ਿਆਰਪੁਰ ਨੂੰ ਕਿਉਂ ਚੁਣਿਆ? ਕਿਉਂਕਿ ਆਮ ਤੌਰ ਤੇ ਤਾਂ ਪੈਸੇ ਨਾਲ ਮਤਲਬ ਹੁੰਦਾ ਜੀ ਹਰ ਇੱਕ ਨੂੰ।
ਬਿਲਕੁਲ ਸਹੀ ਗੱਲ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੋ ਚੀਜ਼ਾਂ ਦੱਸੂੰਗਾ। ਪਹਿਲਾਂ ਤਾਂ ਸਾਨੂੰ ਪਤਾ ਅਸੀਂ ਹੁਸ਼ਿਆਰਪੁਰ ਰਹਿੰਦੇ ਹਾਂ, ਦੋ ਚੀਜ਼ਾਂ ਨਾਲ ਬਣਿਆ। ਇੱਕ ਤਾਂ ਬੱਚੇ ਬੜੇ ਹੁਸ਼ਿਆਰ ਹੈ ਇੱਥੇ, ਤਾਂ ਮੈਨੂੰ ਵੀ ਕਿਹਾ ਜਾਂਦਾ ਸੀ ਬੱਚੇ ਹੁਸ਼ਿਆਰਪੁਰ ਤੋਂ ਤੂੰ ਬੜਾ ਹੁਸ਼ਿਆਰ ਹੈ।
ਜੀ।
ਤੇ ਮੈਂ ਕਹਿਣਾ ਚਾਹੁੰਦਾ ਹੁਸ਼ਿਆਰਪੁਰ ਦੇ ਹਿਸਾਬ ਨਾਲ, ਉਸ ਸਟੈਂਡਰਡ ਦੇ ਹਿਸਾਬ ਨਾਲ ਸਾਨੂੰ ਉੱਦਾਂ ਦੀ ਜੌਬ ਨਹੀਂ ਮਿਲ ਰਹੀਆਂ ਤੇ ਬੱਚਿਆਂ ਦਾ ਟੈਲੈਂਟ ਕਿਤੇ ਨਾ ਕਿਤੇ ਖਰਾਬ ਹੋ ਜਾ ਰਿਹਾ। ਤੇ ਦੂਜੀ ਗੱਲ, ਮੈਂ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ, ਜਿੱਥੋਂ ਅਸੀਂ ਜਨਮੇ ਆ, ਮੈਂ ਸੋਚਦਾ ਕਿ ਉੱਥੋਂ ਹੀ ਅਸੀਂ ਪੁੰਨ ਖੱਟ ਕੇ ਉੱਥੇ ਹੀ ਵਾਪਸ ਦਿੱਤਾ ਜਾਵੇ, ਰਿਟਰਨ ਬੱਚਿਆਂ ਨੂੰ ਦਿੱਤਾ ਜਾਵੇ। ਦਿੱਲੀ, ਬੰਬੇ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਬਹੁਤ ਆਪਸ਼ਨਸ ਨੇ, ਹੁਸ਼ਿਆਰਪੁਰ ਵਰਗੇ ਸ਼ਹਿਰਾਂ 'ਚ ਆਪਸ਼ਨ ਨਹੀਂ ਹੈਗੇ, ਤਾਂ ਕਿ ਬੱਚੇ ਘਰ ਵਿੱਚ ਹੀ ਰਹਿ ਕੇ ਆਪਣੀ ਲਾਈਫ ਨੂੰ ਸੈੱਟ ਕਰ ਸਕਣ। ਇਸੀ ਕਰਕੇ ਮੈਂ ਇਹ ਚੀਜ਼ ਚੁਣੀ।
ਇਹ ਜੀ ਆਖਰੀ ਆਖਰੀ ਸਵਾਲ ਹੈ, ਜੇਕਰ ਕੋਈ ਸਟੂਡੈਂਟਸ ਨੂੰ, ਉਹਨਾਂ ਦੇ ਬੱਚੇ ਪੇਰੈਂਟਸ ਨੂੰ ਕੋਈ ਮੈਸੇਜ ਕਨਵੇ ਕਰਨਾ ਹੋਵੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇੰਟਰਵਿਊ ਦੇਖਣ ਤੋਂ ਬਾਅਦ ਯਕੀਨ ਨਹੀਂ ਆਵੇਗਾ ਕਿ ਹੁਸ਼ਿਆਰਪੁਰ ਦੇ ਵਿੱਚ ਵਾਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਸ਼ੁਰੂ ਹੋ ਚੁੱਕੀਆਂ ਨੇ ਜੀ।
ਮੈਂ ਦਰਖਾਸਤ ਕਰਾਂਗਾ ਸਾਰਿਆਂ ਪੇਰੈਂਟਸ ਨੂੰ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਬਰਦਸਤੀ ਕੋਈ ਚੀਜ਼ ਨਾ ਪਾਓ। ਮੈਂ ਬਹੁਤ ਇੱਦਾਂ ਦੇ ਬੱਚੇ ਦੇਖੇ ਜਿਹੜੇ ਬੀਏ ਕਰਦੇ ਪਏ ਆ, ਬੀਏ ਤੋਂ ਬਾਅਦ ਕੋਈ ਵੀ ਨੌਕਰੀਆਂ ਨਹੀਂ ਹੈਗੀਆਂ ਅੱਜ ਕੱਲ੍ਹ। ਬੱਚੇ ਅੱਜ ਕੱਲ ਪੇਪਰ ਦੇ ਪਿੱਛੇ ਨੱਠਦੇ ਪਏ ਆ, ਪੀਸ ਆਫ ਪੇਪਰ ਜਿਹਨੂੰ ਅਸੀਂ ਕਹਿੰਦੇ ਆ, ਕਾਗਜ਼ ਦਾ ਟੁਕੜਾ ਜਿਹੜਾ ਡਿਗਰੀ ਕਰਕੇ ਅੱਜ ਕੱਲ ਉਹਦੇ ਉਹਦਾ ਉਹਦਾ ਕੋਈ ਤੁਹਾਨੂੰ ਰਿਜ਼ਲਟ ਹੀ ਨਹੀਂ ਮਿਲਦਾ। ਤੇ ਮੈਂ ਚਾਹੁੰਦਾ ਕਿ ਬੱਚਿਆਂ ਨੂੰ ਜਿਹੜੀਆਂ ਬੀਏ ਕਰਨ ਦੀ ਜਗ੍ਹਾ ਬੱਚਿਆਂ ਦੇ ਸਕਿੱਲਸ ਵਧਾਏ ਜਾਣ, ਬੱਚਿਆਂ ਨੂੰ ਇੰਗਲਿਸ਼, ਬੱਚਿਆਂ ਨੂੰ ਪਰਸਨੈਲਿਟੀ, ਬੱਚਿਆਂ ਨੂੰ ਇੰਟਰਵਿਊ ਸਕਿੱਲਸ ਇੰਨੇ ਐਡ ਕਰਾਏ ਜਾਣ ਕਿ ਬੱਚਿਆਂ ਨੂੰ ਕਦੇ ਵੀ ਪ੍ਰੋਬਲਮ ਨਾ ਆਵੇ। ਮੇਰਾ ਇੱਕ ਹੀ ਸੁਪਨਾ ਹੈ, ਤਾਂ ਹੀ ਮੈਂ ਬਹੁਤ ਸਸਤੇ ਵਿੱਚ ਕਰਵਾ ਰਿਹਾ ਕਿ ਦਿੱਲੀ, ਬੰਬੇ, ਬੈਂਗਲੌਰ ਵਰਗੇ ਬੱਚੇ ਸਾਡੇ ਵੀ ਇਦਾਂ ਦੇ ਹੀ ਆ, ਬਟ ਅਸੀਂ ਉਹਨਾਂ ਨੂੰ ਤਰਾਸ਼ ਨਹੀਂ ਰਹੇ, ਅਸੀਂ ਬੱਚਿਆਂ ਨੂੰ ਦੇਖ ਨਹੀਂ ਰਹੇ ਕਿ ਬੱਚੇ ਕਿਸ ਲਾਈਨ ਵਿੱਚ ਜਾਣਾ ਚਾਹੁੰਦੇ ਆ। ਮੇਰੇ ਵਿੱਚ ਇਦਾਂ ਦੇ ਕੋਰਸ ਵਿੱਚ ਬੱਚੇ ਇਦਾਂ ਦੇ ਆਉਂਦੇ ਆ ਕਿ ਸਰ, ਮੈਂ ਨਹੀਂ ਕਰਨਾ ਚਾਹੁੰਦਾ ਬੀਏ, ਮੈਂ ਬੀਕਾਮ ਨਹੀਂ ਕਰਨਾ ਚਾਹੁੰਦਾ, ਮੈਂ ਇਸ ਲਾਈਨ 'ਚ ਜਾਣਾ ਚਾਹੁੰਦਾ, ਬਟ ਪੇਰੈਂਟਸ ਟਰਸਟ ਹੀ ਨਹੀਂ ਕਰਦੇ ਇਸ ਲਾਈਨ ਨੇ। ਬਟ ਮੈਂ ਇੱਕ ਰਿਕੁਐਸਟ ਕਰੂੰਗਾ, ਇੱਕ ਵਾਰੀ ਆ ਕੇ ਮਿਲੋ ਬਿਨਾਂ ਪੈਸੇ ਤੋਂ, ਤੁਸੀਂ ਡੈਮੋ ਕਲਾਸ ਲਓ, ਕਾਉਂਸਲਿੰਗ ਸੈਸ਼ਨ ਲਓ, ਫਿਰ ਡਿਸਾਈਡ ਕਰੋ ਘਰ ਜਾ ਕੇ। ਤੁਹਾਨੂੰ ਕਦੀ ਵੀ ਕੋਈ ਜ਼ਬਰਦਸਤੀ ਨਹੀਂ ਕਰੇਗਾ, ਮੇਰੇ ਇਹ ਮੇਰਾ ਤੁਹਾਡੇ ਤੋਂ ਪ੍ਰੋਮਿਸ ਹੈ।
ਅੱਛਾ, ਆਖਰੀ ਸਵਾਲ ਇੱਕ ਹੋਰ ਮੇਰੇ ਜ਼ਿਹਨ ਦੇ ਵਿੱਚ ਆ ਗਿਆ, ਸੈਲਰੀ ਦੀ ਆਪਾਂ ਗੱਲ ਕਰ ਲਈਏ, ਮੈਂ ਕਹਾਂਗਾ ਕਿ ਕਿੰਨੇ ਕੁ ਤੱਕ ਬੱਚੇ ਜਿਹੜੇ ਉਹ ਕਮਾ ਸਕਦੇ ਨੇ ਇਸ ਇਸ ਐਜੂਕੇਸ਼ਨ ਤੋਂ ਬਾਅਦ ਜਾਂ ਜੋਬ ਲੱਗਣ ਤੋਂ ਬਾਅਦ ਜੀ?
ਜੀ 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 ਇੱਥੇ ਦੋ ਆਪਸ਼ਨਸ ਆ ਨਾਲੇ ਹੁਣ, ਇੱਕ ਗਰਾਊਂਡ ਸਟਾਫ airport ਜੌਬਸ, ਇੱਕ ਹੋ ਗਈਆਂ ਕੈਬਨ ਕਰੂ ਜਿਹੜੀ ਏਅਰ ਹੋਸਟੈਸ ਕਹੀ ਜਾਂਦੀ ਹੈ। ਇੰਡੀਅਨ ਏਅਰਲਾਈਨਸ ਵਿੱਚ ਗਰਾਊਂਡ ਸਟਾਫ ਨੂੰ ਚੌਵੀ ਤੋਂ ਪੱਚੀ ਹਜ਼ਾਰ ਸਟਾਰਟਿੰਗ ਐਜ਼ ਅ ਫਰੈਸ਼ਰ ਮਿਲ ਜਾਂਦਾ, ਬਟ ਜੇ ਤੁਸੀਂ ਗੱਲ ਕਰੋ ਏਅਰ ਹੋਸਟੈਸ ਦਾ, ਪੰਤਾਲੀ ਹਜ਼ਾਰ ਤੋਂ ਇੰਡੀਆ ਵਿੱਚ ਸਟਾਰਟਿੰਗ ਜੌਬ ਹੋ ਜਾਂਦੀ ਹੈ। ਬਟ ਜੇ ਤੁਸੀਂ ਇੰਟਰਨੈਸ਼ਨਲ ਉੱਪਰਲੇ ਪੱਧਰ ਤੇ ਜਾਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਸੈਲਰੀ ਤੁਹਾਡੀ ਇੱਕ ਲੱਖ ਤੋਂ ਢਾਈ ਲੱਖ ਪਰ ਮੰਥ, ਉਹ ਵੀ ਟੈਕਸ ਫ੍ਰੀ, ਤੁਹਾਨੂੰ ਕੋਈ ਟੈਕਸ ਦੇਣ ਦੀ ਜ਼ਰੂਰਤ ਨਹੀਂ ਹੈ।
ਜੀ, ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਸੋ ਇਹ ਸਨ ਹੁਸ਼ਿਆਰਪੁਰ ਤੋਂ do it my way institute ਦੇ ਓਨਰ ਵਿਨਾਇਕ ਮਦਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਅੱਜ ਦੀ ਇਹ ਵੀਡੀਓ ਉਹਨਾਂ ਨੌਜਵਾਨ ਲੜਕੇ ਲੜਕੀਆਂ ਲਈ ਬੇਹੱਦ ਲਾਹੇਵੰਦ ਹੈ ਜੋ ਕਿ ਏਅਰਪੋਰਟਸ ਜਾਂ ਏਅਰਲਾਈਨਸ ਦੇ ਵਿੱਚ ਜੋਬ ਕਰਨਾ ਚਾਹੁੰਦੇ ਨੇ। ਤਾਂ ਹੁਣ ਤੁਹਾਨੂੰ ਕਿਤੇ ਵੀ ਬਾਹਰੀ ਸ਼ਹਿਰ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਤੁਹਾਡੇ ਆਪਣੇ ਹੀ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ do it my way institute ਵੱਲੋਂ ਇਹ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।